ਪਿੱਛੋਂ ਦੀ ਕਰ, ਪਿੱਛੋਂ ਦੀ ਕਰ ਪੈਂਟ।
ਦੇਖੋ ਜੀ, ਅਸੀਂ ਜਿਹੜੇ ਦਿੱਲੀਓਂ ਚੱਲਦੇ ਹਾਂ ਨਾ, ਤੇ ਸਾਡੇ ਮਨ ਦੀ ਤਾਂਘ ਹੁੰਦੀ ਹੈ ਕਿ ਗੁਰੂ ਰਹਿਮਤ ਕਰੇ, ਬਖਸ਼ਿਸ਼ ਕਰੇ, ਬੜੇ ਪ੍ਰੇਮ ਸਤਿਕਾਰ ਨਾਲ ਅਸੀਂ ਮੱਥਾ ਟੇਕ ਲਈਏ ਤੇ ਸਾਡੇ ਵਾਸਤੇ ਇਸ ਤੋਂ ਵੱਡੀ ਕੋਈ ਪ੍ਰਾਪਤੀ ਨਹੀਂ ਜਿਹੜੀ ਉਸ ਅਕਾਲ ਪੁਰਖ ਨੇ ਪੂਰੀ ਕੀਤੀ। ਅਸੀਂ ਧੰਨਵਾਦੀ।
ਸੋ ਬੀਬੀ ਰਣਜੀਤ ਕੌਰ ਨੇ ਜਿਹੜੀ ਤੁਹਾਡੇ ਖਿਲਾਫ ਜਿਹੜੀ ਇੱਥੇ ਦਿੱਤੀ ਹੈ ਸਾਹਿਬ ਤੇ?
ਕਿਹੜੀ ਰਣਜੀਤ? ਦੇਖੋ, ਗ- ਗੱਲ ਹੈਗੀ, ਜਨਾਨੀਆਂ ਦੀਆਂ ਸ਼ਿਕਾਇਤਾਂ ਜਨਾਨੀਆਂ ਜਾਣਨ, ਮਰਦਾਂ ਨੂੰ ਉਹਨਾਂ ਨੂੰ ਜਵਾਬ ਨਹੀਂ ਦੇਣਾ ਚਾਹੀਦਾ। ਬੜੀ ਸਪਸ਼ਟ ਗੱਲ ਹੈ। ਉਨਕੋ ਪਹੁੰਚ ਜਾ ਅਕਾਲ ਤਖਤ ਤੇ, ਜਿਸਲੇ ਆਪਣੇ ਕਾਰਨਾਮੇ ਸਾਹਮਣੇ ਆਣਗੇ, ਆਪੇ ਜਥੇਦਾਰ ਸਾਹਿਬ ਪੁੱਛਣਗੇ, ਮੇਰਾ ਕੋਈ ਲੈਣਾ ਦੇਣਾ।
ਦਿੱਲੀ ਵਿੱਚ ਸ਼ਤਾਬਦੀਆਂ ਨੂੰ ਲੈ ਕੇ ਕਿਹੜੇ ਕਿਹੜੇ ਪ੍ਰੋਗਰਾਮ ਕੀਤੇ ਗਏ ਨੇ, ਤੁਸੀਂ ਵੀ ਤੁਹਾਡੇ
ਦਿੱਲੀ ਦੇ ਵਿੱਚ ਦੇਖੋ ਜੀ, ਸਭ ਤੋਂ ਪਹਿਲਾਂ ਸੈਮੀਨਾਰ ਹੋਇਆ ਹੈ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਨੂੰ ਹੁਕਮ ਹੋਇਆ ਸੀ ਤੇ ਸਭ ਤੋਂ ਪਹਿਲਾਂ ਸੈਮੀਨਾਰ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਉੱਤੇ ਦਿੱਲੀ ਦੇ ਹਾਲ 'ਚ ਹੋਇਆ ਔਰ ਉਹਦੇ ਵਿੱਚ ਪਹਿਲੀ ਵਾਰ ਇੱਕ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਔਰ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਸਿੰਘ ਸਾਹਿਬ ਗੜਗਾ ਸਾਹਿਬ ਉਹ ਹਾਜ਼ਰ ਹੋਏ। ਇਸ ਤੋਂ ਪਹਿਲਾਂ ਕਦੀ ਦੂਸਰੇ ਇਤਿਹਾਸ ਦੇ ਵਿੱਚ ਇਹ ਮਿਸਾਲ ਨਹੀਂ ਮਿਲਦੀ ਔਰ ਆਪਣੇ ਆਪ ਵਿੱਚ ਇੱਕ ਉਹ ਇਤਿਹਾਸਕ ਇਕੱਠ ਹੋ ਨਿਬੜਿਆ।
ਪਿੱਛੋਂ ਦੀ ਕਰ, ਪਿੱਛੋਂ ਦੀ ਕਰ ਪੈਂਟ।
ਦੇਖੋ ਜੀ, ਅਸੀਂ ਜਿਹੜੇ ਦਿੱਲੀਓਂ ਚੱਲਦੇ ਹਾਂ ਨਾ, ਤੇ ਸਾਡੇ ਮਨ ਦੀ ਤਾਂਘ ਹੁੰਦੀ ਹੈ ਕਿ ਗੁਰੂ ਰਹਿਮਤ ਕਰੇ, ਬਖਸ਼ਿਸ਼ ਕਰੇ, ਬੜੇ ਪ੍ਰੇਮ ਸਤਿਕਾਰ ਨਾਲ ਅਸੀਂ ਮੱਥਾ ਟੇਕ ਲਈਏ ਤੇ ਸਾਡੇ ਵਾਸਤੇ ਇਸ ਤੋਂ ਵੱਡੀ ਕੋਈ ਪ੍ਰਾਪਤੀ ਨਹੀਂ ਜਿਹੜੀ ਉਸ ਅਕਾਲ ਪੁਰਖ ਨੇ ਪੂਰੀ ਕੀਤੀ। ਅਸੀਂ ਧੰਨਵਾਦੀ।
ਸੋ ਬੀਬੀ ਰਣਜੀਤ ਕੌਰ ਨੇ ਜਿਹੜੀ ਤੁਹਾਡੇ ਖਿਲਾਫ ਜਿਹੜੀ ਇੱਥੇ ਦਿੱਤੀ ਹੈ ਸਾਹਿਬ ਤੇ?
ਕਿਹੜੀ ਰਣਜੀਤ? ਦੇਖੋ, ਗ- ਗੱਲ ਹੈਗੀ, ਜਨਾਨੀਆਂ ਦੀਆਂ ਸ਼ਿਕਾਇਤਾਂ ਜਨਾਨੀਆਂ ਜਾਣਨ, ਮਰਦਾਂ ਨੂੰ ਉਹਨਾਂ ਨੂੰ ਜਵਾਬ ਨਹੀਂ ਦੇਣਾ ਚਾਹੀਦਾ। ਬੜੀ ਸਪਸ਼ਟ ਗੱਲ ਹੈ। ਉਨਕੋ ਪਹੁੰਚ ਜਾ ਅਕਾਲ ਤਖਤ ਤੇ, ਜਿਸਲੇ ਆਪਣੇ ਕਾਰਨਾਮੇ ਸਾਹਮਣੇ ਆਣਗੇ, ਆਪੇ ਜਥੇਦਾਰ ਸਾਹਿਬ ਪੁੱਛਣਗੇ, ਮੇਰਾ ਕੋਈ ਲੈਣਾ ਦੇਣਾ।
ਦਿੱਲੀ ਵਿੱਚ ਸ਼ਤਾਬਦੀਆਂ ਨੂੰ ਲੈ ਕੇ ਕਿਹੜੇ ਕਿਹੜੇ ਪ੍ਰੋਗਰਾਮ ਕੀਤੇ ਗਏ ਨੇ, ਤੁਸੀਂ ਵੀ ਤੁਹਾਡੇ
ਦਿੱਲੀ ਦੇ ਵਿੱਚ ਦੇਖੋ ਜੀ, ਸਭ ਤੋਂ ਪਹਿਲਾਂ ਸੈਮੀਨਾਰ ਹੋਇਆ ਹੈ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਨੂੰ ਹੁਕਮ ਹੋਇਆ ਸੀ ਤੇ ਸਭ ਤੋਂ ਪਹਿਲਾਂ ਸੈਮੀਨਾਰ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੇ ਉੱਤੇ ਦਿੱਲੀ ਦੇ ਹਾਲ 'ਚ ਹੋਇਆ ਔਰ ਉਹਦੇ ਵਿੱਚ ਪਹਿਲੀ ਵਾਰ ਇੱਕ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਹਰਜਿੰਦਰ ਸਿੰਘ ਜੀ ਧਾਮੀ ਔਰ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਸਿੰਘ ਸਾਹਿਬ ਗੜਗਾ ਸਾਹਿਬ ਉਹ ਹਾਜ਼ਰ ਹੋਏ। ਇਸ ਤੋਂ ਪਹਿਲਾਂ ਕਦੀ ਦੂਸਰੇ ਇਤਿਹਾਸ ਦੇ ਵਿੱਚ ਇਹ ਮਿਸਾਲ ਨਹੀਂ ਮਿਲਦੀ ਔਰ ਆਪਣੇ ਆਪ ਵਿੱਚ ਇੱਕ ਉਹ ਇਤਿਹਾਸਕ ਇਕੱਠ ਹੋ ਨਿਬੜਿਆ।